ਲੋਕਾਂ ਨੂੰ ਨਾ ਬੜੀ ਆਦਤ ਹੁੰਦੀ ਏ ਜਿਵੇਂ ਪਿੰਡਾਂ ਦੇ ਜਾਂ ਬੰਦਿਆਂ ਦੇ ਨਾ ਨਾਂ ਤੋਂ ਕਿਨਾਰ ਰੱਖਣ ਦੀ ਇਦਾਂ ਦੀ ਇੱਕ ਨਾ ਕਹਾਣੀ ਏ ਬੜੀ ਵਧੀਆ ਰੋਚਕ ਇੱਕ ਮੁੰਡਾ ਹੁੰਦਾ ਉਹਦਾ ਨਾਂ ਹੁੰਦਾ ਏ ਮੰਗਤ ਉਹ ਜੋ ਸਕੂਲ ਜਾਂਦਾ ਨਾ ਤੇ ਉਹਦੇ ਬੱਚੇ ਸਕੂਲ ਵਾਲੇ ਉਹਨੂੰ ਚੜਾਉਂਦੇ ਨੇ ਉਹਨੂੰ ਮੰਗੂ ਕਹਿੰਦੇ ਆ ਮੰਗਤਾ ਕਹਿੰਦੇ ਇੱਕ ਦਿਨ ਉਹ ਘਰੇ ਆਉਂਦਾ ਕਹਿੰਦਾ ਵੀ ਆਪਣੀ ਦਾਦੀ ਨਾਲ ਉਹਦੀ ਬੜੀ ਬੰਦ ਹੁੰਦੀ ਏ ਦਾਦੀ ਨੂੰ ਕਹਿੰਦਾ ਵੀ ਮੈਂ ਨਾ ਕੱਲ ਤੋਂ ਸਕੂਲ ਨਹੀਂ ਜਾਣਾ ਉਹ ਕਹਿੰਦੇ ਕੀ ਹੋਇਆ ਕਹਿੰਦਾ ਪਿਆ ਮੈਨੂੰ ਉੱਥੇ ਬੱਚੇ ਨਾ ਪੁੱਠੇ ਨਾ ਲੈ ਲੈ ਕੇ ਮੈਨੂੰ ਮੰਗੂ ਕਹਿੰਦੇ ਆ ਜਾ ਮੰਗਤਾ ਕਹਿੰਦੇ ਆ ਮੈਨੂੰ ਚੜਾਉਂਦੇ ਆ ਤੇ ਦਾਦੀ ਕਹਿੰਦੀ ਪਿਆ ਤੂੰ ਕਿਸ ਦੇ ਪਿੱਛੇ ਲੱਗ ਕੇ ਆਉਂਦੀ ਪੜ੍ਹਾਈ ਛੱਡ ਦੇਗਾ ਕਹਿੰਦਾ ਮੈਂ ਨਹੀਂ ਜਾਣਾ ਕਹਿੰਦੇ ਚਲ ਆ ਤੈਨੂੰ ਨਾ ਇੱਕ ਮੈਂ ਕਹਾਣੀ ਸੁਣਾਉਣੀ ਆ ਤੇ ਫਿਰ ਤੂੰ ਦੱਸੇ ਵੀ ਮੰਨ ਲਓ ਤੂੰ ਜਾਣਾ ਕਿ ਨਹੀਂ ਜਾਣਾ ਫਿਰ ਫੈਸਲਾ ਕਰੀਂ ਕਹਿੰਦੇ ਵੀ ਇੱਕ ਨਾ ਰਾਜਾ ਹੁੰਦਾ ਏ ਸ਼ਾਹ ਹੁੰਦਾ ਬੜਾ ਅਮੀਰ ਉਹਦਾ ਨਾਂ ਹੁੰਦਾ ਏ ਚੱਪਣ ਚੱਪਣ ਸ਼ਾਹ ਨੂੰ ਕਹਿੰਦੇ ਆ ਚਲੋ ਜਵਾਨ ਹੁੰਦਾ ਉਹਦਾ ਵਿਆਹ ਹੋ ਜਾਂਦਾ ਹੁਣ ਉਹਦੇ ਜਿਹੜੀ ਘਰੇ ਆਉਂਦੀ ਹੈ ਨਾ ਉਹਦੇ ਘਰ ਵਾਲੀ ਹੁੰਦੀ ਜਨਾਨੀ ਮਹੀਨਾ ਦੋ ਮਹੀਨਾ ਦਾ ਵਧੀਆ ਟੱਪ ਜਾਂਦੇ ਆ ਉਹ ਇੱਕ ਦਿਨ ਉਹਨੂੰ ਕਹਿੰਦੀ ਵੀ ਤੁਸੀਂ ਨਾ ਉਹਦਾ ਨਾਮ ਬਦਲ ਲਓ ਇਹ ਨਾਮ ਨਹੀਂ ਵਧੀਆ ਗਿਆ ਚੱਪਨਸ਼ਾਹ ਚੱਪਨਸ਼ਾਹ ਕੀ ਨਾ ਆਇਆ ਉਹ ਆਂਦਾ ਵੀ ਨਾਮਾਂ ਚ ਕੁਝ ਨਹੀਂ ਪਿਆ ਇਹ ਨਾਮ ਤਾਂ ਸਿਰਫ ਇੱਕ ਪੁਕਾਰਨ ਅਤੇ ਸੰਬੋਧਨ ਵਾਸਤੇ ਰੱਖੇ ਹੁੰਦੇ ਆ ਵੀ ਫਲਾਣੇ ਦਾ ਆ ਨਾ ਕਹਿੰਦੀ ਨਹੀਂ ਚਲੋ ਉਹਨੇ ਆਪਦਾ ਨਾਮ ਨਾਮ ਬਦਲ ਲਿਆ ਉਹ ਰੋਸ ਜਾਂਦੀ ਓ ਦਿਨ ਆਦਾ ਸਮਾਨ ਥੋੜਾ ਜਿਹਾ ਬੰਦੀ ਤੇ ਘਰੋਂ ਨਿਕਲ ਤੁਰਦੀ ਹੈ ਅੱਛਾ ਥੋੜੀ ਦੂਰ ਆਦਾ ਸਮਾਨ ਥੋੜਾ ਜਿਹਾ ਬੰਦੀ ਤੇ ਘਰੋਂ ਨਿਕਲ ਤੁਰਦੀ ਹੈ ਥੋੜੀ ਦੂਰ ਜਾਂਦੀ ਹੈ ਤੇ ਵੇਂਦੀ ਹੈ ਕਰਤੀ ਜਾਣ ਲਈ ਤੇ ਇੱਕ ਜਨਾਨੀ ਬੜਾ ਵਿਰਲਾਪ ਕਰਨ ਦੇ ਹੁੰਦੀ ਹੈ ਤੇ ਉਹ ਉੱਥੇ ਉਹਨਾਂ ਨੂੰ ਪੁੱਛਦੀ ਵੀ ਇਹ ਕਿਹਦੀ ਅਰਥੀ ਹੈ ਤੇ ਉਹ ਆਂਦੇ ਵੀ ਇਹ ਨਾ ਅਮਰ ਸਿੰਘ ਨਾਂ ਦਾ ਇੱਕ ਬੰਦਾ ਸੀ ਆ ਉਹਦੀ ਅਰਥੀ ਹੈ ਜੋ ਜੜੀ ਵਿਰਲਾਪ ਕਰਨ ਦੇ ਜਨਾਨੀ ਉਹ ਉਹਦੇ ਘਰ ਦੀ ਇਹਨਾਂ ਦਾ ਥੋੜਾ ਚਿਰ ਹੋਇਆ ਸੀ ਵਿਆਹ ਹੋਇਆ ਇਹਨੂੰ ਹਲੇ ਮਹੀਨਾ ਡੇਢ ਮਹੀਨਾ ਹੀ ਤੇ ਉਹ ਮਰ ਗਿਆ ਤੇ ਤਾਂ ਵਿਰਲਾਪ ਕਰਨ ਲਈ ਆ ਚਲੋ ਉਹਦੇ ਮਨ ਨੂੰ ਬੜਾ ਦੁੱਖ ਹੁੰਦਾ ਪਰ ਉਹ ਗਾਂ ਤੁਰ ਪੈਂਦੀ ਆ ਥੋੜੀ ਦੂਰ ਜਾਂਦੀ ਐ ਤੇ ਇੱਕ ਨਾ ਬੜੀ ਸੋਹਣੀ ਜਨਾਨੀ ਹੁੰਦੀ ਐ ਤੇ ਉਹ ਨਾ ਰੋੜੀ ਕੁਟਣ ਦੀ ਹੁੰਦੀ ਸੜਕ ਤੇ ਬੈਠੀ ਥੋੜੀ ਦੂਰ ਪਿਆ ਦਾ ਜਵਾਕ ਰੋਖ ਨਾਲ ਨੇ ਝੋਲੀ ਬੰਨ ਕੇ ਪਾਇਆ ਹੁੰਦਾ ਉਹ ਖੇਡਣ ਦੇ ਹੁੰਦਾ ਉਹ ਨੂੰ ਪੁੱਛਦੀ ਵੀ ਦੋ ਇਹਨੇ ਧੁੱਪੇ ਕੰਮ ਕਰ ਲਈ ਹੈ ਜੋ ਆਇ ਤਰਾ ਖੇ ਡੰਡਾਂ ਨਾਲ ਰੋਣ ਦਾ ਸਾਹਬ ਦੇ ਨਹੀਂ ਤੂੰ ਵੀ ਆਂਦੀ ਤੇਰਾ ਨਾਂ ਕੀ ਹੈ ਉਹ ਕਹਿੰਦੀ ਮੇਰਾ ਨਾਂ ਹੈ ਲక్ష్ਮੀ ਚਲੋ ਉਹ ਨੂੰ ਬੜੀ ਰਾਣੀ ਹੁੰਦੀ ਵੀ ਨਾਂ ਹੈ ਲక్ష్ਮੀ ਤੇ ਸੜਕ ਤੇ ਰੋੜੀ ਕੋਟਣ ਢਈ ਹੈ ਚਲੋ ਉਹ ਦਾ ਮਨ ਜਾ ਹੋਰ ਭਾਰਾ ਹੋ ਜਾਂਦਾ ਉਹ ਗਾਹ ਤੁਰਦੀ ਹੈ ਅੱਗੇ ਕੀ ਦੇਖਦੀ ਵੀ ਇੱਕ ਧਨਪਤ ਨਾਂ ਦਾ ਬੰਦਾ ਹੁੰਦਾ ਹੈ ਤੇ ਉਹ ਨਾ ਘਾ ਖੋਟਣ ਢਾਂਦਾ ਏਦਾਂ ਵਟ ਤੋਂ ਰਾਤੋਂ ਤੇ ਨਾਂ ਹੁੰਦਾ ਉਹ ਦਾ ਧਨਪਤ ਉਹਦੀ ਮਜਬੂਰੀ ਦੱਸਦਾ ਨੂੰ ਕਿਉਂ ਕਾਜ ਦਾ ਖੋਤਨ ਡਿਆ ਤੇ ਇਨੀ ਬੁੱਢੀ ਉਮਰੇ ਚਲੋ ਸਾਰਾ ਕੁਝ ਸੁਣਦੀ ਏ ਤੇ ਉਹ ਨਾ ਵਾਪਸ ਆ ਜਾਂਦੀ ਏ ਹੁਣ ਜਿਹੜਾ ਉਹ ਸ਼ਾਹ ਹੁੰਦਾ ਵੀ ਆਂਦਾ ਵੀ ਮੈਂ ਵਾਪਸ ਆ ਗਈਆਂ ਤੂੰ ਉਹ ਕਹਿੰਦੇ ਵੀ ਮੈਂ ਨਾ ਘੁੰਮ ਫਿਰ ਕੇ ਦੇਖਿਆ ਵਾਪੇ ਨਾ ਦਾ ਕੋਈ ਮਤਲਬ ਨਹੀਂ ਆਂਦਾ ਕਿਵੇਂ ਉਹ ਫਿਰ ਇਸੇ ਗੱਲ ਨੂੰ ਨਾ ਸ਼ੇਰ ਚ ਸੁਣਾਉਂਦੀ ਏ ਕਹਿੰਦੀ ਵੀ ਲక్ష్ਮੀ ਵੱਟੇ ਭੰਦੀ ਧਨਪਤ ਖੋਤੇ ਕਾ ਤੇ ਅਮਰ ਸਿੰਘ ਵੀ ਮਰ ਗਿਆ ਮੇਰਾ ਜੀਵੇ ਚੱਪਲ ਸ਼ਾ ਤੇ ਚਲੋ ਦਾਦੀ ਇਹਦਾ ਕਹਾਣੀ ਸੁਣਦੀ ਹੈ ਬੱਚੇ ਨੂੰ ਤੇ ਉਹ ਮੁੰਡਾ ਸਕੂਲ ਜਾਣ ਨੂੰ ਤਿਆਰ ਹੋ ਜਾਂਦਾ ਹੈ ਵੀ ਮੈਂ ਨਾ ਕੱਲ ਤੋਂ ਸਕੂਲ ਜਾਊਂਗਾ ਤੇ ਦੋਸਤੋ ਇਹਦਾ ਕਹਾਣੀ ਸੁਣਾਉਣ ਦਾ ਸਿਰਫ ਇਨਾ ਕੁ ਮਕਸਦ ਸੀਗਾ ਜਿਹੜੇ ਨਾਂ ਹੁੰਦੇ ਨਾ ਇਹ ਸਿਰਫ ਸੰਬੋਧਨ ਵਾਸਤੇ ਬਣੇ ਨੇ ਜਿਹੜਾ ਤੁਹਾਡਾ ਕੰਮ ਹੈ ਉਹ ਤੁਹਾਨੂੰ ਕੋਈ ਨਾ ਕੋਈ ਪਛਾਣ ਦਿਵਾਊਗਾ ਜਿਹੜੀ ਤੁਹਾਡੀ ਮਿਹਨਤ ਹੈ ਉਹ ਤੁਹਾਨੂੰ ਕੋਈ ਨਾ ਕੋਈ ਪਛਾਣ ਦਿਵਾਊਗੀ ਦਾ ਨਾਂ ਆ ਤੁਹਾਡੇ ਪਿੰਡ ਦਾ ਨਾਂ ਜਾਂ ਜੋ ਮਰਜੀ ਹੈ ਨਾ ਇਹ ਚੀਜ਼ ਕੋਈ ਮਿਹਣੇ ਵਾਲੀ ਗੱਲ ਨਹੀਂ ਹੁੰਦੀ ਜੇ ਤੁਸੀਂ ਚੰਗੇ ਕੰਮ ਕੀਤੇ ਨੇ ਤੇ ਜਿਹੜੇ ਤੁਹਾਡਾ ਨਾਂ ਹੈ ਜਾਂ ਤੁਹਾਡੇ ਪਿੰਡ ਦਾ ਨਾਂ ਹੈ ਤੁਹਾਡੇ ਨਾਂ ਨਾਲ ਮਸ਼ਹੂਰ ਹੋ ਜਾਏਗਾ ਬਾ ਲੋਕਾਂ ਦੀਆਂ ਗੱਲਾਂ ਨੂੰ ਬੜਾ ਦਿਲ ਤੇ ਨਹੀਂ ਲੈਣਾ ਚਾਹੀਦਾ ਤੇ ਉਹ ਮੁੰਡਾ ਦਾਸ ਕੋਲ ਜਾਣ ਲੱਗਿਆ ਤੇ ਉਹਦੀ ਦਾਦੀ ਨੇ ਉਹਨੂੰ ਮੰਨ ਲਓ ਕਿੰਨੀ ਵਧੀਆ ਕਹਾਣੀਆਂ ਸੁਣਾਈ ਹਨਾ ਉਹਨੂੰ ਸਮਝਾਇਆ ਇਦਾਂ ਹੀ ਸਾਡੀ ਜ਼ਿੰਦਗੀ 'ਚ ਜੇ ਮਾੜਾ ਜਾਂ ਸਾਨੂੰ ਮੋਟੀਵੇਸ਼ਨ ਮਿਲੇ ਨਾ ਤੇ ਅਸੀਂ ਮੰਨ ਲਓ ਬੜੇ ਖਤਰਿਆਂ ਤੋਂ ਬਚ ਸਕਦੇ ਆ ਬڑے ਜਿਹੜੇ ਨੁਕਸਾਨਾਂ ਤੋਂ ਬੱਸ ਸਕਦੇ ਆ ਬਸ ਗੱਲ ਸਿਰਫ ਇੱਕ ਮੰਨਣ ਦੀ ਹੈ ਤੇ ਗੱਲ ਸਿਰਫ ਇੱਕ ਮੋਟੀਵੇਸ਼ਨ ਦੇਣ ਦੀ ਹੈ